ਹੁਣੀ ਅਰਦਾਸ ਸਵਾਮੀ ਮੇਰਾ ਸਰਬ ਕਲਾ ਬਣਾਈ ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰ ਨਾਨਕ ਕੀ ਵਡਿਆਈ ਸੁਖ ਹੋ ਟਲ ਗੁਰ ਸੇਵੀਐ ਅਹਨਸ ਸਹਜ ਸੁਭਾਈ ਦਰਸ਼ਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਸਤਨਾਮ ਵਾਹਿਗੁਰੂ ਸਾਹਿਬ ਜੀ ਬਿਲਾਵਲਾ ਅਸ਼ਟ ਪਦਿਆਂ ਮਹਿਲਾ ਪਹਿਲਾ ਘਰ ਦਸਮਾ ਇੱਕ ਓੰਕਾਰ ਸਤ ਗੁਰ ਪ੍ਰਸਾਦ ਨਿਕਟ ਵਸ ਦੇਖ ਸਭ ਸੋਈ ਗੁਰਮਖ ਬਿਰਲਾ ਬੂਜ ਕੋਈ ਬਿਨ ਭੈ ਪਇ ਭਗਤ ਨਾ ਹੋਈ ਸ਼ਬਦ ਰਤੇ ਸਦਾ ਸੁਖ ਹੋਈ ਨਿਕਟ ਵਸੇ ਦੇਖ ਸਭ ਸੋਈ ਗੁਰਮਖ ਬਿਰਲਾ ਬੂਜ ਕੋਈ ਬਿਨ ਭੈ ਪਇ ਭਗਤ ਨ ਹੋਈ ਸ਼ਬਦ ਰਤੇ ਸਦਾ ਸੁਖ ਹੋਈ ਐਸਾ ਗਿਆਨ ਪਦਾਰਥ ਨਾ ਗੁਰਮਖ ਪਾਵਸ ਰਸ ਰਸਮਾਨ ਰਹਾਉ ਗਿਆਨ ਗਿਆਨ ਕਥੈ ਸਭ ਕੋਈ ਕਥ ਕਥ ਬਾਤ ਕਰੇ ਦੁਖ ਹੋਈ ਕਥ ਕਹਿਣੇ ਤੇ ਰਹੇ ਨਾ ਕੋਈ ਬਿਨ ਰਸਰਾਤੇ ਮੁਗਤ ਨਾ ਹੋਈ ਗਿਆਨ ਧਿਆਨ ਸਭ ਗੁਰ ਤੇ ਹੋਈ ਸਾਚੀ ਰਹਿਤ ਸਾਚਾ ਮਨ ਸੋਈ ਮਨ ਮੁਖ ਕਥਨੀ ਹੈ ਪਰ ਰਹਿਤ ਨਾ ਹੋਈ ਨਾਵੋਂ ਭੂਲੇ ਥਾਉ ਨ ਕੋਈ ਮਨ ਮਾਇਆ ਬੰਦਿਓ ਸਰਜਾਰ ਕਟ ਕਟ ਵਪਾਰ ਹੋ ਵਿਕਨਾਲ ਜੋ ਆੰਜਨ ਸੋ ਦਿਸਕਾਲ ਕਾਰਜ ਸੀਤੋ ਰਿਦੈ ਸਮਾਲ ਸੋ ਗਿਆਨੀ ਜਿਨ ਸ਼ਬਦ ਲੇਵਲਾਈ ਮਨ ਮੁਖ ਹौं ਮੈਂ ਪਤ ਗਵਾਈ ਆਪੇ ਕਰਤੈ ਭਗਤ ਕਰਾਈ ਗੁਰ ਮੁਖ ਆਪੇ ਦੇ ਵਡਿਆਈ ਰੈਣ ਅੰਧਾਰੀ ਨਿਰਮਲ ਜੋਤ ਨਾਮ ਬਿਨਾ ਝੂਠੇ ਕੁਚਲ ਕਸ਼ੋ ਬੇਦ ਪੁਕਾਰੈ ਭਗਤ ਸਰੋ ਸੁਣ ਸੁਣ ਮਾਨੈ ਬਿਖ ਜੋ ਸਾਸਤਰ ਸਿਮਰਤ ਨਾਮ ਦੜਾਮ ਗੁਰਮਕ ਸ਼ਾਤ ਉਤਮ ਕਰਾਮ ਮਨਮੁਖ ਜੋਨੀ ਦੁਖ ਸਹਾ ਮੰਗ ਬੰਦਨ ਟੋਟੇ ਇਕ ਨਾਮ ਬਸਾਮ ਮੰਨੇ ਨਾਮ ਸਚੀ ਪਤ ਪੂਜਾ ਕਿਸ ਵੇਖਾਂ ਨਾਹੀ ਕੋ ਦੂਜਾ ਦੇਖ ਕਹਉ ਭਾਵੈ ਮਨ ਸੋਏ ਨਾਨਕ ਕਹ ਅਵਰ ਨਹੀਂ ਕੋਈ ਮੰਨੇ ਨਾਮ ਸਚੀ ਪਤ ਪੂਜਾ ਕਿਸ ਵੇਖਾਂ ਨਾਹੀ ਕੋ ਦੂਜਾ ਦੇਖ ਕਹਉ ਪਾਵੈ ਮਨ ਸੋਏ ਨਾਨਕ ਕਹ ਅਵਰ ਨਹੀਂ ਕੋਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਗੁਰੂ ਪਿਆਰੀ ਸਾਧ ਸੰਗਤ ਜੀ ਇਹ ਪਾਵਨ ਸ਼ਬਦ ਅੱਜ ਦਾ ਅੰਮ੍ਰਿਤ ਵੇਲੇ ਦਾ ਮੁੱਖ ਬਾਕ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 831 ਦੇ ਉੱਪਰ ਅੰਕਿਤ ਹੈ ਆਓ ਇਸ ਪਾਵਨ ਸ਼ਬਦ ਦੀ ਵਿਚਾਰ ਸਤਿਗੁਰਾਂ ਦੀ ਕਿਰਪਾ ਨਾਲ ਸਾਂਝੀ ਕਰਨ ਦਾ ਯਤਨ ਕਰੀਏ ਅਸ਼ਟਪਤੀ ਦੇ ਰੂਪ ਦੇ ਵਿੱਚ ਇਹ ਪਾਵਨ ਸ਼ਬਦ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਕਿਰਪਾ ਕਰ ਰਹੇ ਹਨ ਇਹ ਸ਼ਬਦ ਜੋ ਰਹਾਉ ਦਾ ਬੰਧ ਹੈ ਸਤਗੁਰੂ ਕਿਰਪਾ ਕਰ ਰਹੇ ਹਨ ਐਸਾ ਗਿਆਨ ਪਦਾਰਥਨਾ ਅਕਾਲ ਪੁਰਖ ਪਰਮੇਸ਼ਰ ਦਾ ਜਿਹੜਾ ਨਾਮ ਹੈ ਐਸਾ ਪਦਾਰਥ ਹੈ ਜਿਹੜਾ ਸਾਨੂੰ ਜੀਵਨ ਦੇ ਵਿੱਚ ਪਰਮੇਸ਼ਰ ਦਾ ਗਿਆਨ ਬਖਸ਼ਿਸ਼ ਕਰਦਾ ਹੈ ਅੱਗੇ ਸਤਿਗੁਰ ਕਹਿੰਦੇ ਗੁਰਮੁਖ ਪਾਵਸ ਰਸ ਰਸ ਮਾਨ ਤੇ ਜਿਹੜੇ ਗੁਰੂ ਦੇ ਸਨਮੁਖ ਹੁੰਦੇ ਆ ਉਹ ਇਸ ਰਸ ਨੂੰ ਪ੍ਰਾਪਤ ਕਰਦੇ ਆ ਇਹਨੂੰ ਪੀਂਦੇ ਹਨ ਮਾਣਦੇ ਹਨ ਗੁਰਮਖ ਪਾਵਸ ਰਸ ਰਸ ਮਾਣ ਰਹਾਓ ਜਦੋਂ ਇਹ ਪਰਮੇਸ਼ਰ ਦਾ ਗਿਆਨ ਪ੍ਰਾਪਤ ਹੋਇਆ ਸਮਝ ਆਈ ਨਿਕਟ ਵਸੈ ਦੇਖ ਸਭ ਸੋਈ ਕਿ ਵਾਹਿਗੁਰੂ ਅਕਾਲ ਪੁਰਖ ਜਿਹੜਾ ਹੈ ਨਾ ਉਹ ਨੇੜੇ ਵੱਸਦਾ ਹੈ ਦੇਖ ਸਭ ਸੋਈ ਇੱਥੇ ਦੇਖੇ ਦਾ ਭਾਵ ਦੇਖਣ ਤੋਂ ਨਹੀਂ ਹੈ ਦੇਖੇ ਦਾ ਭਾਵ ਉਹ ਸਾਰਿਆਂ ਦੀ ਸੰਭਾਲ ਕਰਦਾ ਜਿਸ ਤਰ੍ਹਾਂ ਆਪ ਸਾਰੇ ਪੜਦੇ ਹੋ ਨਿਤ ਨਿਤ ਜੀੜੇ ਸੰਭਾਲੀਣ ਦੇਖੇਗਾ ਦੇਵਨ ਹਾਂ ਇੱਕ ਪੰਜਾਬੀ ਚ ਹੁੰਦਾ ਮੈਂ ਤੈਨੂੰ ਦੇਖ ਲਵਾਂਗਾ ਉਹ ਅਲੱਗ ਚੀਜ਼ ਹੈ ਦੇਖਣ ਭਾਵ ਉਹ ਸੰਭਾਲ ਸਾਰਿਆਂ ਦੀ ਕਰ ਨੇੜੇ ਵੀ ਹੈ ਤੇ ਸਾਰਿਆਂ ਦੀ ਸੰਭਾਲ ਕਰਦਾ ਪਰ ਜਿੱਦਣ ਸਾਨੂੰ ਭਰੋਸਾ ਬਣ ਜਾਏ ਜਿੱਦਣ ਸਾਨੂੰ ਵਿਸ਼ਵਾਸ ਬਣ ਜਾਏ ਇਹ ਬકરી ਗੱਲ ਅੱਗੇ ਆਪਾਂ ਪੜ ਲੈਨੇ ਆ ਗੁਰ ਮੇਰੇ ਸੰਗ ਸਦਾ ਹੈ ਨਾਲੇ ਸੋ ਸਤ ਗੁਰ ਪਿਆਰਾ ਮੇਰੇ ਨਾਲ ਹੈ ਪਰ ਇੱਕ ਪੈਸੇ ਜਿੰਨੇ ਦਾ ਵੀ ਸਾਨੂੰ ਵਿਸ਼ਵਾਸ ਨਹੀਂ ਉਹਦੇ ਕੋਲ ਵੀ ਨੇੜੇ ਹੈ ਉਹ ਸਭ ਕੁਝ ਦੇਖ ਰਿਹਾ ਹੈ ਉਹ ਸਾਰਿਆਂ ਦੀ ਪਰਤ ਪਾਲਣਾ ਕਰ ਰਿਹਾ ਮੇਰੀ ਵੀ ਕਰੇ ਪ੍ਰੋਸਾ ਨਹੀਂ ਨਾ ਵਿਸ਼ਵਾਸ ਨਹੀਂ ਹੈ ਸਤਗੁਰ ਕਹਿੰਦੇ ਜਾ ਕੇ ਰਿਧੇ ਵਿਸ਼ਵਾਸ ਪ੍ਰਭ ਆਇਆ ਤਤ ਗਿਆਨ ਤਿਸ ਮਨ ਪ੍ਰਗਟਾ ਇਹ ਬਾਣੀ ਜਿਹੜੀ ਹੈ ਸਾਨੂੰ ਜੀਵਨ ਦੇ ਵਿੱਚ ਸੋਝੀ ਦਿੰਦੀ ਹੈ ਨਿਕਟ ਵਸੈ ਉਹ ਨੇੜੇ ਵਸ ਰਿਆ ਦੇਖੈ ਸਭ ਸੋਈ ਭਾਗੇ ਸਪਸ਼ਟ ਕੀਤਾ ਨਾ ਸਤਗੁਰ ਕਹਿੰਦੇ ਗੁਰਮਖਾ ਬਿਰਲਾ ਬੂਝੈ ਕੋਈ ਇੱਥੇ ਗੁਰਮੁਖ ਦਾ ਅਰਥ ਹੈ ਜਿਹੜਾ ਗੁਰੂ ਦੇ ਸੰਮੁਖ ਹੁੰਦਾ ਜਾਂ ਗੁਰੂ ਦਾ ਗਿਆਨ ਪ੍ਰਾਪਤ ਕਰਦਾ ਉਹਨੂੰ ਸਮਝ ਆਉਂਦੀ ਹੈ ਕਿ ਰੱਬ ਨੇੜੇ ਹੈ ਤੇ ਸਾਰਿਆਂ ਦੀ ਸੰਭਾਲ ਕਰਦਾ ਹੈ ਬਿਨ ਭੈ ਪਈਏ ਭਗਤ ਨਾ ਹੋਈ ਜਿੰਨੇ ਤੱਕ ਉਹਦਾ ਡਰ ਨਹੀਂ ਹੋਏਗਾ ਨਾ ਜੀਵਨ ਦੇ ਵਿੱਚ ਤੇ ਉਹਦੀ ਭਗਤੀ ਵੀ ਨਹੀਂ ਹੋ ਸਕੀ ਬਿਨ ਭੈ ਪਈਆ ਭਗਤ ਨਾ ਹੋਈ ਇੱਥੇ ਭਗਤ ਅਰਥ ਹੈ ਭਗਤੀ ਡਰ ਕਾ ਦਾ ਕਿ ਰੱਬ ਦੇਖ ਰਿਹਾ ਹੈ ਰੱਬ ਨੇੜੇ ਹੈ ਸਭ ਕਹਿੰਦੇ ਇਹ ਮਨਮਤ ਜਾਣੇ ਹਰ ਦੂਰ ਹੈ ਸਦਾ ਦੇਖ ਹਦੂਰ ਸੱਦ ਸੁਣਦਾ ਸੱਦ ਵੇਖਦਾ ਸ਼ਬਦ ਰਹਾ ਭਰਪੂਰ ਉਹ ਤਾਂ ਬਹੁਤ ਨੇੜੇ ਹੈ ਉਹ ਸਾਰਿਆਂ ਨੂੰ ਜਾਣਦਾ ਹੈ ਜਿੱਦਾਂ ਆਪਾਂ ਵਿਚਾਰ ਕਰ ਰਹੇ ਸੀ ਨਾ ਸਾਧ ਸੰਗਤ ਜੀ ਪਰਸੋਂ ਕਿ ਉਹਦੀ ਨਦਰ ਸਾਰਿਆਂ ਦੇ ਉੱਪਰ ਹੈ ਕਿ ਚੀਜ਼ਾਂ ਸਾਡੇ ਚਿੱਤ ਵਿੱਚ ਹਨ ਸਾਡੀ ਨਦਰ ਵਿੱਚ ਨਹੀਂ ਹਨ ਜੋ ਸਾਡੀ ਨਦਰ ਵਿੱਚ ਹੈ ਸਾਡੀ ਚਿੱਤ ਵਿੱਚ ਨਹੀਂ ਹੈ ਤੇ ਪਰਮੇਸ਼ਰ ਕਾਲਪੁਰ ਗੁਰੂ ਸਾਹਿਬ ਕਹਿੰਦੇ ਉਹਦੇ ਚਿੱਤ ਵਿੱਚ ਵੀ ਹੈ ਤੇ ਨਦਰ ਵਿੱਚ ਵੀ ਹੈ ਆਸਾ ਕੀ ਵਾਰ ਦੀ ਪੌੜੀ ਆਪਾਂ ਪੜਦੇ ਸੁਣਦੇ ਆਂ ਚਿੱਤੇ ਅੰਦਰ ਸਭ ਕੋ ਬੇਖ ਨਦਰੀ ਹੀਟ ਚਲਾਏ ਦਾ ਆਪੇ ਦੇ ਵਡਿਆਈਆਂ ਆਪੇ ਹੀ ਕਰਮ ਕਰਾਏ ਦਾ ਵੱਡੋ ਵੱਡਾ ਵੱਡ ਮੇਦਨੀ ਸਿਰੇ ਸਿਰ ਧੰਦੇ ਲਾਏ ਦਾ ਪ੍ਰਣਾਲੀ ਵੀ ਆਖਿਆ ਨਦਰ ਉਪਠੀ ਜੇ ਕਰੇ ਸੁਲਤਾਨਾ ਕਹਾ ਕਰਾਏ ਦਾ ਦਰ ਮੰਗਣ ਭੇਖ ਨਾ ਪਾਏ ਤੇ ਜਿੰਨੇ ਤੱਕ ਉਹਦਾ ਆਦਬ ਨਹੀਂ ਹੈ ਨਾ ਡਰ ਨਹੀਂ ਹੈ ਕਿ ਰੱਬ ਹੈ ਉਹ ਦੇਖ ਰਿਹਾ ਹੈ ਮੈਂ ਗਲਤ ਨਾ ਕਰਾਂ ਉਹਨੇ ਤਾਂ ਕਰ ਭਗਤੀ ਵੀ ਨਹੀਂ ਹੋ ਸਕੀ ਬਿਨ ਭੈ ਪਈਆ ਭਗਤ ਨਾ ਹੋਈ ਸ਼ਬਦ ਰਤੇ ਜਿਹੜੇ ਸ਼ਬਦ ਦੇ ਵਿੱਚ ਰੰਗੇ ਜਾਂਦੇ ਆ ਸਦਾ ਸੁਖ ਹੋਈ ਉਹਨਾਂ ਨੂੰ ਸਦਾ ਹੀ ਆਤਮਿਕ ਸੁਖ ਕਿਉਂਕਿ ਐਸਾ ਗਿਆਨ ਪਦਾਰਥ ਨਾ ਗੁਰਮਖ ਪਾਵਸ ਰਸ ਰਸਮਾਨ ਰਹਾਉ ਗਿਆਨ ਗਿਆਨ ਕਥੇ ਸਭ ਕੋਈ ਇਹ ਗੁਰੂ ਸਾਹਿਬ ਇਹ ਨਹੀਂ ਕਹ ਰਹੇ ਕਿ ਮਨੁੱਖ ਦੇ ਕੋਲ ਗਿਆਨ ਨਹੀਂ ਹੋਣਾ ਚਾਹੀਦਾ ਪਰ ਗਿਆਨ ਹੋਵੇ ਅਗਿਆਨਤਾ ਦੂਰ ਹੋ ਜਾਏ ਤੇ ਗਿਆਨ ਦਾ ਅਪਮਾਨ ਨਾ ਹੋਵੇ ਕਿ ਸਤਗੁਰੂ ਤੂੰ ਕਰਵਾ ਰਿਹਾ ਤੇ ਗੱਲਾਂ ਦੇਖੋ ਨਾ ਜਿੱਦਾਂ ਆਪਾਂ ਖੜੇ ਹੁੰਨੇ ਕੋਈ ਬੰਦੇ ਚਾਰ ਬੈਠੇ ਹੋਣ ਬੜੀਆਂ ਗਿਆਨ ਦੀਆਂ ਗੱਲਾਂ ਛੜਦੇ ਆ ਗਿਆਨ ਗਿਆਨ ਕਥੇ ਸਭ ਕੋਈ ਵੀ ਤੁਹਾਨੂੰ ਨਹੀਂ ਪਤਾ ਇਦਾਂ ਜੀ ਤੁਹਾਨੂੰ ਨਹੀਂ ਪਤਾ ਇਦਾਂ ਜੀ ਗੁਰੂ ਸਾਹਿਬ ਕਹਿੰਦੇ ਕਥ ਕਥ ਬਾਤ ਕਰੇ ਦੁੱਖ ਹੋਈ ਉਹ ਬੜੇ ਕਥਦੇ ਆ ਗੱਲਾਂ ਕਰਦੇ ਆ ਫਿਰ ਉਹਦਾ ਬਾਦ ਬਣ ਜਾਂਦਾ ਹੈ ਫਿਰ ਦੁਖੀ ਵੀ ਹੁੰਦੇ ਆ ਪਰ ਉਹ ਰਹਿ ਨਹੀਂ ਸਕਦੇ ਸਤਿਗੁਰ ਕਹਿੰਦੇ ਕਥ ਕਾਥਣ ਕਹਿਣੇ ਤੇ ਰਹੇ ਨਾ ਕੋਈ ਉਹ ਕਥਨ ਕਰਨ ਤੋਂ ਰਹਿ ਨਹੀਂ ਸਕਦੇ ਕਥ ਕਹਿਣੇ ਤੇ ਰਹੇ ਨਾ ਕੋਈ ਬਿਨ ਰਸ ਰਾਤੇ ਮੁਕਤ ਨਾ ਹੋਈ ਜਿਨ ਤਕਰ ਪਰਮੇਸ਼ਰ ਦੇ ਨਾਮ ਦਾ ਰਸ ਨਹੀਂ ਆਏਗਾ ਨਾ ਉਹਨੇ ਤਕਰ ਬਕਾਰਾਂ ਤੋਂ ਮੁਕਤੀ ਨਹੀਂ ਹੈ ਗਿਆਨ ਧਿਆਨ ਸਭ ਗੁਰ ਤੇ ਹੋਈ ਉਹਦੇ ਨਾਲ ਸੁਰਤ ਜੋੜਨੀ ਉਹਦਾ ਗਿਆਨ ਪ੍ਰਾਪਤ ਹੋਣਾ ਇਹ ਸਭ ਗੁਰੂ ਤੋਂ ਪ੍ਰਾਪਤ ਹੁੰਦਾ ਹੈ ਜਦੋਂ ਉਹ ਕਿਰਪਾ ਕਰ ਦਿੰਦਾ ਹੈ ਬਖਸ਼ਿਸ਼ ਕਰ ਦਿੰਦਾ ਗੁਰੂ ਸਾਹਿਬ ਕਹਿੰਦੇ ਉਹ ਤਾਂ ਇੰਨਾ ਦਿਆਲੂ ਹੈ ਨਾ ਇੰਨਾ ਕਿਰਪਾਲੂ ਹੈ ਪਰ ਸਾਨੂੰ ਇਹ ਵਿਸ਼ਵਾਸ ਹੋ ਜਾਏ ਕਿ ਨਿਕਟ ਵਸੇ ਦੇਖੇ ਸਭ ਸੋ ਉਹ ਜਦੋਂ ਕਿਰਪਾ ਕਰਦਾ ਨਾ ਸਾਧ ਸੰਗਤ ਜੀ ਉਹ ਤਾਂ ਗੁੰਗਿਆਂ ਦੇ ਕੋਲੋਂ ਵੀ ਪਾਠ ਕਰਾ ਦਿੰਦਾ ਸਾਨੂੰ ਤਾਂ ਜ਼ਬਾਨ ਦਿੱਤੀ ਹੈ ਨਾ ਜਿਹੜੇ ਨਹੀਂ ਬੋਲ ਸਕਦੇ ਉਹਨਾਂ ਨੂੰ ਵੀ ਬੁਲਾ ਦਿੰਦਾ ਗਿਆਨ ਧਿਆਨ ਸਭ ਗੁਰ ਤੇ ਹੋਈ ਸਾਚੀ ਰਹਿਤ ਸਾਚਾ ਮਨ ਸੋਈ ਜਿਸ ਮਨੁੱਖ ਦੀ ਸਭ ਕਹਿੰਦੇ ਰੈਣੀ ਸੱਚੀ ਆ ਨਾ ਉਹਦੇ ਮਨ ਦੇ ਵਿੱਚ ਵੀ ਸੱਚਾ ਹੈ ਅਜਿਣਾ ਆਪਾਂ ਕਹਿੰਦੇ ਨਾ ਅਵਸਥਾ ਦੱਸਦੇ ਆ ਬ੍ਰਹਮ ਗਿਆਨੀ ਦੀ ਸੁਖਣੀ ਸਭ ਦੇ ਵਿੱਚ ਉਹ ਇੱਕ ਅਵਸਥਾ ਹੈ ਉਹਨਾਂ ਦਾ ਜੀਵਨ ਕਿਦਾਂ ਦਾ ਕਹਿੰਦੇ ਮਨ ਸਾਚਾ ਮੁਖ ਸਾਚਾ ਸੋਏ ਅਵਰਨ ਪੀਕੇ ਇੱਕਸ ਬਿਨ ਕੋਏ ਨਾਨਕ ਇਹ ਲੱਛਣ ਬ੍ਰਹਮ ਗਿਆਨੀ ਸਾਚੀ ਰਹਿਤ ਸਾਚਾ ਮਨ ਸੋਈ ਮਨਮੁਖ ਕਥਨੀ ਹੈ ਪਰ ਰਹਿਤ ਨਾ ਹੋਈ ਜਿਹੜਾ ਮਨ ਦੇ ਪਿੱਛੇ ਤੁਰਦਾ ਨਾ ਸਾਧ ਸੰਗਤ ਜੀ ਉਹਦੇ ਕੋਲ ਕਥਨੀ ਹੈਗੀ ਹੈ ਥਿਉਰੀ ਹੈ ਪਰ ਪ੍ਰੈਕਟੀਕਲ ਕੋਈ ਨਹੀਂ ਹੈ ਮਨਮੁਖ ਕਥਨੀ ਹੈ ਪਰ ਰਹਿਤ ਨਾ ਹੋਈ ਇੱਕ ਨੂੰ ਗੱਲਾਂ ਕਰਨ ਵਾਲੇ ਹੁੰਦੇ ਆ ਜੇ ਇੱਕ ਬੰਦਾ ਜਾ ਰਿਹਾ ਸੀ ਤੇ ਤੇ ਉਸਨੇ ਪ੍ਰਾਣੇ ਸਮੇਂ ਸੀ ਤੇ ਜਦੋਂ ਦਰਖਤਾਂ ਦੀ ਛਾਂ ਹਲੇ ਬਹਿ ਜਾਂਦੇ ਸੀ ਤੇ ਉਹ ਦਰਖਤ ਦੀ ਛਾਂ ਥਲੇ ਬਹਿ ਗਿਆ ਤੇ ਉਧਰੋਂ ਚਾਰ ਪੰਜ ਬੰਦੇ ਆਏ ਉਹ ਸੰਗੀਤਕਾਰ ਸਨ ਤੇ ਉਹਨਾਂ ਨੇ ਕਿਸੇ ਰਾਜੇ ਦੇ ਦਰਬਾਰ ਦੇ ਵਿੱਚ ਸੰਗੀਤ ਪੇਸ਼ ਕਰਨਾ ਸੀ ਪਰ ਉਹਨਾਂ ਦਾ ਤਬਲੇ ਵਾਲਾ ਜਿਹੜਾ ਸੀ ਨਾ ਉਹ ਕਿਤੇ ਚਲਾ ਗਿਆ ਬੜੇ ਪਰੇਸ਼ਾਨ ਵੀ ਹੁਣ ਆਪਣਾ ਸੰਗੀਤ ਆਪਾਂ ਕਿਤਾ ਪੇਸ਼ ਕਰਾਂਗੇ ਉਹ ਬੰਦਾ ਪਹਿਲਾਂ ਬੈਠਾ ਸੀ ਉਹ ਚਾਰ ਪੰਜ ਹੋਰ ਆਏ ਤੇ ਪੁੱਛਦਾ ਕੀ ਹੋ ਗਿਆ ਤੁਹਾਨੂੰ ਪਰੇਸ਼ਾਨ ਲੱਗਦੇ ਹੋ ਕਹਿੰਦਾ ਸਾਡੇ ਤਬਲੇ ਵਾਲਾ ਨਹੀਂ ਆ ਕਹਿੰਦਾ ਜੀ ਬਿਲਕੁਲ ਸਹੀ ਆ ਤਬਲੇ ਤੋਂ ਬਗੈਰ ਥੋੜੇ ਕੁਝ ਹੋਣਾ ਹੈ ਤਾਲ ਤੋਂ ਬਗੈਰ ਕੁਝ ਵੀ ਨਹੀਂ ਹੋਣਾ ਤਬਲਾਤਾ ਕਹਿੰਦੇ ਉਹ ਹੁੰਦਾ ਨਾ ਜੇ ਕਿਸੇ ਦਾ ਆਟਾ ਤਵਲੇ ਤੋਂ ਉੱਡ ਜਾਏ ਪੁਰਾਣੇ ਸਮਿਆਂ ਦੀ ਗੱਲ ਉਹ ਕਹਿੰਦਾ ਉਹਦੇ ਹੱਥ ਪੜ੍ਹ ਦੇਣੇ ਚਾਹੀਦੇ ਤਵਲਾ ਵਜਾਉਣ ਵਾਲੇ ਨੂੰ 8 ਘੰਟੇ ਰਿਆਜ਼ ਚਾਹੀਦਾ ਹੈ ਮਿਹਨਤ ਚਾਹੀਦੀ ਹੈ ਉਹ ਕਹਿਣ ਲੱਗੇ ਭਾਈ ਤੂੰ ਚੱਲ ਨਾਲ ਸਾਡੇ ਜਦੋਂ ਦਰਬਾਰ ਦੇ ਵਿੱਚ ਪਹੁੰਚ ਗਏ ਮਹਿਫਲ ਸੱਜ ਗਈ ਰਾਜਾ ਬਹਿ ਗਿਆ ਉਹਦੇ ਸਾਹਮਣੇ ਤਵਲਾ ਰੱਖਿਆ ਕਹਿੰਦਾ ਵਜਾਓ ਕੰਨ ਪੁਜਾਉਣਾ ਥੋੜੇ ਆਉਂਦਾ ਮੈਨੂੰ ਮਤਲਬ ਗੱਲਾਂ ਹੀ ਹੁੰਦੀਆਂ ਤੇ ਇਦਾਂ ਦੇ ਤੁਹਾਨੂੰ ਮਿਲਦੇ ਗੁਰੂ ਸਾਹਿਬ ਕਹਿੰਦੇ ਮਨਮੁਖ ਕਥ ਨਹੀਂ ਹੈ ਪਰ ਰਹਿਤ ਨਾ ਹੋਈ ਹੁਣ ਕੋਈ ਆ ਜਾਣਾ ਇੱਕ ਦੋ ਦਿਨ ਗੁਰਦੁਆਰੇ ਉਹ ਸੰਗਤ ਨੂੰ ਲਾਂਭੇ ਹੀ ਦਈ ਜਾਵੇ ਤੇ ਸੰਗਤ ਆਉਂਦੀ ਨਹੀਂ ਫੁਲਾਣਾ ਹੈ ਜੇ ਹੈ ਕੋਈ ਭਾਈ ਤੂੰ ਕਿੰਨਾ ਘੌਣਾ ਗੁਰਦੁਆਰੇ ਕਦੇ ਦੇਖਿਆ ਵੀ ਕਦੋਂ ਨਿਤਨੇਮ ਹੁੰਦਾ ਕਦੋਂ ਪ੍ਰਕਾਸ਼ ਹੁੰਦਾ ਕਦੋਂ ਰਹਿਰਾਸ ਹੁੰਦੀ ਹੈ ਕਦੋਂ ਸਤਗੁਰੂ ਮਹਾਰਾਜ ਦੇ ਸ਼ੁਗਾਸਨ ਸਾਹਿਬ ਹੁੰਦੇ ਆ। ਉਹ ਜੀ ਸੰਗਤ ਨੇ ਤੂੰ ਆਇਆ ਕਦੋਂ ਭਾਈ ਗੁਰਦੁਆਰੇ। ਸਤਗੁਰੂ ਕਹਿੰਦੇ ਭਾਈ ਇਹ ਜੀਵਨ ਜਿਹੜਾ ਹੈ ਜੇ ਆਪਾਂ ਹੁਣ ਦੂਸਰਿਆਂ ਵੱਲੇ ਇਕੱਠਾ ਕਰਦੇ ਰਾਵਾਂਗੇ ਤਾਂ ਕੁਝ ਵੀ ਪ੍ਰਾਪਤ ਹੋਣਾ। ਤੇ ਜਿੱਦਣ ਆਪਣੇ ਅੰਦਰ ਦੇਖਾਂਗੇ ਅਸੀਂ ਦੇਖਦੇ ਆਂ ਦੂਸਰਿਆਂ ਦੇ ਔਗਣ ਆਪਣੇ ਦੇਖਦੇ ਆਂ ਗੁਣ। ਦੂਸਰੇ ਦੀਆਂ ਬਰਿਆਈਆਂ ਤੇ ਆਪਣੀਆਂ ਚੰਗਿਆਈਆਂ ਤੇ ਗੱਲ ਉਦਣ ਬਣਨੀ ਆ ਬਾਬਾ ਫਰੀਦ ਸਾਹਿਬ ਕਹਿੰਦੇ ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖਣਾ ਲੇਖ ਆਪਣੇ ਗਰੀਬਾਨ ਮੇ ਸਿਰ ਨੀਵਾ ਕਰ ਦੇਖ ਤੇ ਉਦਣ ਸਮਝ ਆਏਗੀ ਨਹੀਂ ਭਾਈ ਮੈਂ ਤਾਂ ਕੁਛ ਪੜੀ ਸਤਗੁਰੂ ਕਹਿੰਦੇ ਮਨਮੁਖ ਜਿਹੜਾ ਮਨ ਦੇ ਪਿੱਛੇ ਤੁਰਦਾ ਨਾ ਗੱਲਾਂ-ਗੱਲਾਂ ਹਨ ਮਨਮੁਖ ਕਥਨੀ ਹੈ ਪਰ ਰਹਿਤ ਨਾ ਹੋਈ ਨਾਮੋਂ ਭੁੱਲੇ ਨਾਮ ਤੋਂ ਭੁੱਲੇ ਹੋਏ ਲੋਕ ਥਾਓ ਨਾ ਕੋਈ ਮਨ ਮਾਇਆ ਬੰਦਿਓ ਸਰਜਾਲ ਇਹ ਸਰ ਦਾ ਅਰਥ ਹੈ ਤੀਰ ਉਹ ਤੀਰਾਂ ਦੇ ਜਾਲ ਦੇ ਵਿੱਚ ਫਸਿਆ ਹੋਇਆ ਜੀ ਵਿਕਾਰਾਂ ਦੇ ਵਿੱਚ ਅਸੀਂ ਫਸਿਆ ਸਾਡਾ ਮਨ ਜਿਹੜਾ ਮਨ ਮਾਇਆ ਬੰਦਿਓ ਸਰਜਾਲ ਘਟ ਘਟ ਵਿਆਪ ਰਿਓ ਬੇਖ ਨਾਲ ਰੱਬ ਤਾਂ ਸਾਰੇ ਘਟ ਦੇ ਵਿੱਚ ਵਸ ਰਿਹਾ ਪਰ ਇਹਦੇ ਅੰਦਰ ਜੈਰ ਵੀ ਹੈ ਵਿਕਾਰ ਵੀ ਹਨ ਜੋ ਆਂਜਾ ਸੋ ਦੀ ਸੰਕਾਰ ਜੋ ਸੰਸਾਰ ਦੇ ਵਿੱਚ ਆਇਆ ਇੱਕ ਦਿਨ ਉਹਨੂੰ ਕਾਲ ਲੈ ਲੈ ਜਾਣੇ ਕਾਰਜ ਸੀਦੋ ਹਿਰਦੇ ਸਮਾਲ ਜਦੋਂ ਉਹਨੂੰ ਹਿਰਦੇ ਵਿੱਚ ਸਮਾਲੇ ਸੰਭਾਲ ਦਾ ਅਰਥ ਹੁੰਦਾ ਕਿ ਯਾਦ ਕਰਨਾ ਜਨੂ ਨੂੰ ਹਿਰਦੇ ਨਾਲ ਯਾਦ ਕਰੇਗਾ ਤੇਰੇ ਸਾਰੇ ਕਾਰ ਜਿਹੜੇ ਆ ਉਹ ਸਬਰ ਜਾਣਗੇ ਕਾਰਜ ਸੀਦੋ ਹਿਰਦੇ ਸਮਾ ਸੋ ਗਿਆਨੀ ਜਿਨ ਸ਼ਬਦ ਲਿਵ ਲਾਈ ਹੁਣ ਗਿਆਨੀ ਸ਼ਬਦ ਜਿਹੜਾ ਇਹਦੇ ਨਾਲ ਵੀ ਅਨਿਆਏ ਬਹੁਤ ਹੋ ਰਿਹਾ ਹੈ ਕਿਉਂਕਿ ਅਸੀਂ ਰਖ ਲਿਆ ਕੱਪੜਿਆਂ ਦਾ ਨਾਮ ਵਿਆਪਕ ਨੌਜੀ ਗਿਆਨੀ ਜੀ ਮੈਂ ਤਾਂ ਇੱਕ ਵਾਰੀ ਉਹ ਪੰਕਤੀ ਪੜ੍ਹੀ ਸੀ ਕਈ ਵਾਰਲੇ ਬੇਨਤੀ ਵੀ ਕੀਤੀ ਆ ਸਬ ਮਹਾਰਾਜ ਕਹਿੰਦੇ ਧੰਨ ਧੰਨ ਗਿਆਨੀ ਸਤ ਗੁਰੂ ਹਮਾਰਾ ਮੇਰਾ ਸਤ ਗੁਰੂ ਹੀ ਗਿਆਨੀ ਹੈ ਤੇ ਅਸੀਂ ਰੱਖਿਆ ਕੱਪੜਿਆਂ ਦਾ ਨਾਮ ਤੇ ਸਤ ਗੁਰੂ ਕਹਿੰਦੇ ਸੋ ਗਿਆਨੀ ਜਿਨ ਸ਼ਬਦ ਲਿਵ ਲਾਈ ਉਹ ਗਿਆਨੀ ਆ ਜਿਹਨੇ ਸ਼ਬਦ ਵਿੱਚ ਸੁਰਤ ਜੋੜੀ ਨਹੀਂ ਤਾਂ ਸਤਗੁਰ ਕਹਿੰਦੇ ਮਨਮੁਖ ਹੋ ਮੈਂ ਪਤ ਗਵਾਈ ਤੇ ਜਿਹੜਾ ਮਨ ਦੇ ਪਿੱਛੇ ਤੁਰਦਾ ਉਹ ਹੰਕਾਰ ਦੇ ਵਿੱਚ ਆ ਕੇ ਆਪਣੀ ਇੱਜ਼ਤ ਵੀ ਗਵਾ ਲੈਂਦਾ ਤੇ ਸਾਨੂੰ ਲੱਗਦਾ ਕਿ ਸ਼ਾਇਦ ਗੱਲਾਂ ਕਰਨ ਨਾਲ ਇੱਜ਼ਤ ਮਿਲ ਜਾਂਦੀ ਆ ਸਤਗੁਰ ਕਹਿੰਦੇ ਨਹੀਂ ਭਾਈ ਉਹਦੇ ਨਾਮ ਨਾਲ ਜੁੜੋਗੇ ਮਾਣ ਮਿਲੇਗਾ ਸਨਮਾਨ ਮਿਲੇਗਾ ਮਨ ਮੁਖ ਹੋ ਮੈਂ ਪਤ ਗਵਾਈ ਆਪੇ ਕਰਤੈ ਭਗਤ ਕਰਾਈ ਉਹ ਕਰਨ ਵਾਲਾ ਪਰਮੇਸ਼ਰ ਜਿਹੜਾ ਹੈ ਨਾ ਉਹ ਆਪ ਹੀ ਆਪਣੀ ਭਗਤੀ ਕਰਾਉਂਦਾ ਜੇ ਤੁਸੀਂ ਕਰਦੇ ਨਾ ਭਾਗਾਂ ਵਾਲੇ ਸੰਗਤ ਕਰਦੇ ਹੋ ਆਪਣੇ ਆਪ ਹੀ ਕਦਮ ਚੱਲਦੇ ਆ ਆਪਣੇ ਆਪ ਹੀ ਅੰਦਰੋਂ ਐਸਾ ਅਹਿਸਾਸ ਹੁੰਦਾ ਵੀ ਸਮਾ ਹੋ ਗਿਆ ਸੰਗਤ ਕਰਨ ਦੀ ਸਮਾ ਹੋ ਗਿਆ ਨਿਤਨੇਮ ਕਰਨਾ ਸੋਧਰ ਦਾ ਪਾਠ ਕਰਨਾ ਤੇ ਕਰਾਉਣਾ ਕਹਨੇ ਆ ਪ੍ਰਸਤ ਗੁਰਜੀ ਨੇ ਕੌਣ ਸਾਨੂੰ ਅਹਿਸਾਸ ਦਿਲਾ ਰਿਹਾ ਹੈ ਕੌਣ ਸਾਡੇ ਅੰਦਰ ਸਾਨੂੰ ਉਠਾ ਰਿਹਾ ਭੇਜ ਰਿਹਾ ਹੈ ਇਹ ਸਭ ਕੁਝ ਪਰਮੇਸ਼ਰ ਹੈ ਜਦੋਂ ਕੰਮ ਮੈਂ ਕਰ ਰਿਹਾ ਮੈਂ ਜਾਣਾ ਗੁਰਦੁਆਰੇ ਮੈਂ ਪਾਠ ਕਰਦਾ ਉਦੋਂ ਫਿਰ ਜਾਵੇ ਜਾਣੇ ਮੈਂ ਕਿਛ ਕਰਤਾ ਤਬ ਲਗ ਗਰਭ ਜੋਣ ਮੈਂ ਫਿਰਤਾ ਆਪੇ ਕਰਤੈ ਭਗਤ ਕਰਾਈ ਗੁਰਮੁਖ ਆਪੇ ਦੇ ਵੜਾਈ ਜਿਹੜਾ ਗੁਰੂ ਦੇ ਸਨਮੁਖ ਹੁੰਦਾ ਹੈ ਨਾ ਉਹਨੂੰ ਆਪ ਹੀ ਸਤਿਗੁਰੂ ਇੱਜ਼ਤ ਬਖਸ਼ਿਸ਼ ਕਰਦਾ ਹੈ ਆਪਾਂ ਸੋਚੀਏ ਕਿ ਮੰਗਣ ਦੇ ਨਾਲ ਇੱਜ਼ਤ ਮਿਲ ਜਾਂਦੀ ਨਹੀਂ ਮਿਲਦੀ ਇਹ ਸਤਿਗੁਰੂ ਦੀ ਕਿਰਪਾ ਨਾਲ ਮਿਲਦੀ ਬੰਦਾ ਸੋਚੇ ਕਿ ਮੈਨੂੰ ਪੈਸੇ ਨਾਲ ਮੇਰੀ ਇੱਜ਼ਤ ਹੋ ਜਾਏਗੀ ਇਹ ਵੀ ਸਤਿਗੁਰੂ ਦੀ ਨਿਕਾਰਦੇ ਆ ਗੁਰੂ ਸਾਹਿਬ ਕਹਿੰਦੇ ਇਹ ਮਾਇਆ ਕੀ ਸੋਭਾ ਚਾਰ ਦਿਹਾੜੇ ਜਾਂਦੀ ਬਿਲਮ ਨਾ ਹੋ ਇਹ ਜਿਹੜੀ ਮਾਇਆ ਦੀ ਸੋਭਾ ਚਾਰ ਦਿਨ ਦੀ ਹਾਂ ਜੇ ਸੋਭਾ ਕਰਾਉਣੀ ਹੈ ਨਾ ਜੇ ਕੋ ਆਪਣੀ ਸੋਭਾ ਲੋਰੈ ਤੇ ਕੀ ਕਰਨਾ ਸਾਧ ਸੰਗ ਗੁਰੂ ਕੀ ਸੰਗਤ ਕਰ ਹਉਮੈ ਛੋੜੈ ਤੇ ਹਉਮੈ ਦਾ ਤਿਆਗ ਕਰਦੇ ਮੈਂ ਛੱਡਦੇ ਆਪਣੇ ਆਪ ਹੀ ਪਰਮੇਸ਼ਰ ਕਿਰਪਾ ਕਰੇਗਾ ਗੁਰੂ ਸਾਹਿਬ ਕਹਿੰਦੇ ਜਿਨ ਹਰ ਮਨ ਵਸਿਆ ਸੇ ਦਰ ਸਾਚੇ ਦਰ ਸਾਚੇ ਸਚਿਆਰਾ ਉਹਨਾਂ ਦੀ ਸੋਭਾ ਜੁਗ ਜੁਗ ਹੋਈ ਕੋਈ ਨਾ ਮੇਟਣ ਹਾਰਾ ਉਹ ਭਗਤ ਵੀ ਆਪ ਕਰਾਉਂਦਾ ਤੇ ਵਡਿਆਈ ਵੀ ਆਪ ਦਿੰਦਾ ਆਪੇ ਕਰਤੈ ਭਗਤ ਕਰਾਈ ਗੁਰਮੁਖ ਆਪੇ ਦੇ ਵਡਿਆਈ ਹਨ ਅੰਧਾਰੀ ਨਿਰਮਲ ਜੋਤ ਇਹ ਸਾਡੀ ਜ਼ਿੰਦਗੀ ਦੀ ਰਾਤ ਜਿਹੜੀ ਹੈ ਨਾ ਅੰਧਕਾਰ ਦੇ ਵਿੱਚ ਪਰ ਅੰਧਕਾਰ ਵਿੱਚੋਂ ਕਿਦਾਂ ਬਚਣਾ ਇਹ ਨਿਰਮਲ ਜੋਤ ਹੈ ਸਤਿਗੁਰ ਦਾ ਜਿਹੜਾ ਗਿਆਨ ਹੈ ਜਾਂ ਸਤਿਗੁਰ ਪਰਮੇਸ਼ਰ ਹੈ ਇਹ ਪਵਿੱਤਰ ਜੋਤ ਹੈ ਸਾਨੂੰ ਰੋਸ਼ਨੀ ਦੇ ਰਿਹਾ ਕਿੱਥੋਂ ਪ੍ਰਾਪਤ ਕਰਨਾ ਕਿਉਂਕਿ ਗੁਰਬਾਣੀ ਜਿਹੜੀ ਹੈ ਗੁਰਬਾਣੀ ਇਸ ਜਗ ਮੈਂ ਚਾਨਣ ਸਾਡੀ ਜ਼ਿੰਦਗੀ ਤਾਂ ਅੰਧਕਾਰ ਦੇ ਵਿੱਚ ਹੈ ਰੈਣ ਅੰਧਾਰੀ ਨਿਰਮਲ ਜੋਤ ਨਾਮ ਬਿਨਾ ਝੂਠੇ ਕੁਚਲ ਕਸ਼ੋਤ ਗੁਰੂ ਸਾਹਿਬ ਕਹਿੰਦੇ ਨਾਮ ਤੋਂ ਬਿਨਾਂ ਹਾਲਤ ਕੀ ਆ ਮਨੁੱਖਾਂ ਦੀ ਝੂਠੇ ਹਨ ਕੁਚਲ ਕਹਿੰਦੇ ਗੰਦੇ ਮੰਦੇ ਹਨ ਕਸ਼ੋਤ ਜੀਵਨ ਦੇ ਵਿੱਚ ਜਦੋਂ ਕਹਿੰਦੇ ਬੰਦਾ ਇਹ ਸ਼ੂਹਾ ਸ਼ਾਤਫੜਾ ਬੰਦਾ ਇਹਦੇ ਕੋਲ ਨਹੀਂ ਬੈਠਣਾ ਇਦਾਂ ਦੀ ਉਹਨਾਂ ਦੀ ਹਾਲਤ ਹੈ ਨਾਮ ਬਿਨਾਂ ਝੂਠੇ ਕੁਚਲ ਕਸ਼ੋਤ ਬੇਦ ਪੁਕਾਰੈ ਭਗਤ ਸਰੋਤ ਜਿਹੜੇ ਜਿੰਨੇ ਵੀ ਧਾਰਮਿਕ ਗ੍ਰੰਥ ਹੈ ਉਹ ਭਗਤੀ ਦਾ ਹੀ ਸਾਨੂੰ ਸੁਣਿਆ ਦਿੰਦੇ ਹਨ ਸੁਣ ਸੁਣ ਮੰਨੇ ਵੇਖੇ ਜੋ ਜਿਹੜਾ ਸੁਣਦਾ ਸੁਣ ਕੇ ਮੰਨ ਲੈਂਦਾ ਉਹ ਆਪਣੇ ਅੰਦਰ ਜੋਤ ਦੇਖਦਾ ਕਿ ਰੱਬ ਤਾਂ ਅੰਦਰ ਹੈ ਸੁਣ ਸੁਣ ਮੰਨੇ ਵੇਖੇ ਜੋ ਸ਼ਾਸਤਰ ਸਿਮਰਤ ਨਾਮ ਧੜਾਮ ਜਿਹੜੇ ਸ਼ਾਸਤਰਾਂ ਸਿਮਰ ਭਾਵ ਜਿੰਨੇ ਵੀ ਧਾਰਮਿਕ ਗ੍ਰੰਥ ਹੈ ਉਹ ਨਾਮ ਹੀ ਦ੍ਰਿੜ ਕਰਾਉਂਦੇ ਕਿ ਪਰਮੇਸ਼ਰ ਦੇ ਨਾਮ ਦੇ ਨਾਲ ਜੋ ਸਾਸਤਰ ਸਿਮਰਤ ਨਾਮ ਦ੍ਰਿੜਾਮ ਤੇ ਜਦੋਂ ਨਾਮ ਮਨੁੱਖ ਆਪਣੇ ਹਿਰਦੇ ਵਿੱਚ ਦ੍ਰਿੜ ਕਰਦਾ ਗੁਰਮਕ ਸ਼ਾਂਤ ਉਤਮ ਕਰਾਮੰਗ ਗੁਰੂ ਦੇ ਸਨਮੁਖ ਹੋਇਆ ਉਹਨੂੰ ਸ਼ਾਂਤੀ ਆਉਂਦੀ ਹੈ ਇਹ ਸਭ ਤੋਂ ਉਤਮ ਕਰਮ ਹੈ ਸ੍ਰਿਸ਼ਟ ਕਰਮ ਹੈ ਗੁਰਮਕ ਸ਼ਾਂਤ ਉਤਮ ਕਰਾਮੰਗ ਮਨਮੁਖ ਜੋਨੀ ਦੁਖ ਸਹਾਮੰ ਤੇ ਮਨ ਦੇ ਪਿੱਛੇ ਜਿਹੜੇ ਭਟਕਦੇ ਆ ਉਹ ਜੋਨੀਆਂ ਵਿੱਚ ਫਿਰਦੇ ਆ ਤੇ ਦੁੱਖ ਸਹੰਦੇ ਹਾ ਮਨਮੁਖ ਜੋਨੀ ਦੁਖ ਸਹਾਮੰ ਬੰਧਨ ਟੁੱਟੇ ਆ ਜਿੰਨੇ ਬਿਕਾਰ ਆ ਸਾਡੇ ਜੀਵਨ ਵਿੱਚ ਜਿਹੜੇ ਸਾਨੂੰ ਰੱਬ ਤੋਂ ਦੂਰ ਕਰਦੇ ਆ ਕਹਿੰਦੇ ਨਾਮ ਨੂੰ ਵਸਾਲਾ ਸਭ ਟੁੱਟ ਜਾਣਗੇ ਬੰਧਨ ਟੁੱਟੇ ਇੱਕ ਨਾਮ ਬਸਾਮੰਗ ਇੱਕ ਨਾਮ ਨੂੰ ਆਪਣੇ ਹਿਰਦੇ ਵਿੱਚ ਬਸਾਉਣਾ ਕਰ ਲਾ ਸਾਰੇ ਬੰਧਨ ਟੁੱਟ ਜਾਣ। ਫਿਰ ਇੱਕ ਵਾਰੀ ਪੰਕਤੀ ਸਰਵਣ ਕਰੋ। ਸਾਸਤਰ ਸਿਮਰਤ ਨਾਮ ਦਰਾਮ ਗੁਰਮਕ ਸ਼ਾਂਤ ਉੱਤਮ ਕਰਾਮ ਮਨਮੁਖ ਜੋਨੀ ਦੂਖ ਸਹਾਮ ਬੰਧਨ ਟੁੱਟੇ ਇੱਕ ਨਾਮ ਬਸਾਮ ਮੰਨੇ ਨਾਮ ਸਚੀ ਪਤ ਪੂਜਾ ਜਿਹੜਾ ਨਾਮ ਨੂੰ ਮੰਨਦਾ ਹੈ ਨਾ ਉਦੀ ਪੂਜਾ ਮਤਲਬ ਉਹਦਾ ਸਤਕਾਰ ਹੈ। ਉਹਨੂੰ ਇੱਜ਼ਤ ਮਿਲਦੀ ਹੈ। ਮੰਨੇ ਨਾਮ ਸੱਚੀ ਪਤ ਪੂਜਾ। ਆ ਦੇਖੋ ਨਾ ਆਪਾਂ ਅੱਜ ਉਹਨਾਂ ਨੂੰ ਯਾਦ ਕਰਦੇ ਆਂ ਭਾਈ ਮਰਦਾਨਾ ਸਾਹਿਬ ਜੀ ਹੋ ਗਏ ਭਾਈ ਗੁਰਦਾਸ ਸਾਹਿਬ ਬਾਬਾ ਬੁੱਢਾ ਸਾਹਿਬ ਜੀ ਹੋ ਗਏ ਉਹ ਮਹਾਨ ਸ਼ਖਸੀਤਾਂ ਨੂੰ ਯਾਦ ਕਰਦੇ ਆਂ। ਬਾਰ-ਬਾਰ ਕਰਦੇ ਆਂ ਜਿੰਨੇ ਤੱਕ ਦੁਨੀਆ ਰਹੇਗੀ ਉਹਨਾਂ ਦਾ ਨਾਮ ਰਹੇਗਾ। ਕਿਉਂਕਿ ਉਹਨਾਂ ਨੇ ਨਾਮ ਨੂੰ ਮੰਨਿਆ। ਮੰਨੇ ਨਾਮ ਸੱਚੀ ਪਤ ਪੂਜਾ ਕਿਸ ਵੇਖਾਂ ਨਾ ਹੀ ਕੋ ਦੂਜਾ ਮੈਂ ਹੁਣ ਦੂਸਰੇ ਨੂੰ ਕਾਹਦੇ ਦੇਖਾਂ ਕਿਉਂਕਿ ਉਹਦੇ ਬਿਨਾ ਦੂਸਰਾ ਹੈ ਕੋਈ ਨਹੀਂ ਇੱਕੋ ਹੀ ਆ ਰੱਬ ਦੋ ਨਹੀਂ ਆ ਇੱਕੋ ਹੀ ਆ ਇਹ ਸਾਡੇ ਮਨ ਦੇ ਵਿੱਚ ਇੱਕ ਗੱਲ ਆ ਜਾਏ ਕਿ ਰੱਬ ਇੱਕ ਹੈ ਦੋ ਬਾਣੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਈ ਸ਼ਬਦ ਆਏ ਤੁਸੀਂ ਸਹਿਜ ਪਾਠ ਕਰਦੇ ਹੋ ਤੇ ਜੇ ਉਹ ਸ਼ਬਦ ਦੂਸਰੀ ਵਾਰ ਆਇਆ ਤੇ ਉਹਦੇ ਵਿੱਚ ਫਰਕ ਹੈ ਜਿੱਦਾਂ ਹੁਣ ਆਪਾਂ ਸੋਲਰ ਦੀ ਪੌੜੀ ਪੜਦੇ ਆ ਸਵੇਰੇ ਜਪਜੀ ਸਾਹਿਬ ਦੇ ਵਿੱਚ ਆਉਂਦੀ ਹੈ ਸ਼ਾਮ ਨੂੰ ਸੋਦਰ ਦੀ ਪੜਦੇ ਆ ਇਹਦੇ ਵਿੱਚ 49 ਫਰਕ ਹੈ 49 ਫਰਕ ਹੈ ਜਦੋਂ ਸ਼ਬਦ ਆਏ ਤਿੰਨ ਵਾਰੀ ਚਾਰ ਵਾਰੀ ਸ਼ਬਦ ਆਏ ਕਈ ਪੰਕਤੀਆਂ ਬਾਰ ਬਾਰ ਆਈਆਂ ਸ਼ਲੋਕ ਬਾਹਰ ਆਏ ਬਾਰ ਬਾਰ ਆਏ ਪਰ ਉਹਦੇ ਵਿੱਚ ਫਰਕ ਹੈ ਜਿੱਦਾਂ ਹੁਣ ਆਪਾਂ ਸ਼ਬਦ ਸ਼ਲੋਕ ਪੜਦੇ ਆ ਪਵਨ ਗੁਰੂ ਪਾਣੀ ਪਿਤਾ ਇਹੀ ਸ਼ਬਦ ਗੁਰੰਗਤ ਦੇਵ ਜੀ ਨੇ ਉਚਾਰਨ ਕੀਤਾ ਉਹ ਥੋੜਾ ਜਿਹਾ ਫਰਕ ਹੈ ਪਰ ਅਰਥ ਉਹੀ ਹੈ ਉਹਨਾਂ ਨੇ ਲਿਖਿਆ ਪਉਣ ਗੁਰੂ ਪਾਣੀ ਪਿਤਾ ਫਰਕ ਇੱਕ ਪੰਕਤੀ ਐਸੀ ਆ ਜਿਹੜੀ ਦੋ ਵਾਰੀ ਗੁਰੂ ਸਾਹਿਬ ਨੇ ਲਿਖੀ ਆ ਤੇ ਉਹਦੇ ਵਿੱਚ ਕੋਈ ਫਰਕ ਨਹੀਂ ਐ ਉਹ ਕਿਹੜੀ ਐ ਤੁਸੀਂ ਰੋਜ਼ ਪੜ੍ਹਦੇ ਹੋ ਗੋਰਾ ਦੇਹ ਬਜਾਈ ਸਭਨਾ ਜੀਆਂ ਕਾਇਕ ਦਾਤਾ ਸੋ ਮੈਂ ਵਿਸਰ ਨਾ ਜਾਏ ਰੱਬ ਤੋਂ ਨਹੀਂ ਹਾਂ ਇੱਕੋ ਹੀ ਐ ਮੰਨੇ ਨਾਮ ਸਚੀ ਪਤ ਪੂਜਾ ਕਿਸ ਵੇਖਾਂ ਨਾ ਹੀ ਕੋ ਦੂਜਾ ਦੇਖ ਕਹੋਂ ਭਾਵੈ ਮਨ ਸੋਏ ਕਹਿੰਦੇ ਮੈਂ ਦੇਖ ਕੇ ਕਹਾ ਤਾਂ ਕਹਿ ਸਕਦੇ ਆ ਨਾ ਜੇ ਮਨ ਦੇ ਵਿੱਚ ਭਾ ਜਾਂਦਾ ਆ ਆਪਾਂ ਉਹਦੀ ਕਿੰਨੀਆਂ ਸਿਫਤਾਂ ਕਰਦੇ ਆ ਤੇ ਉਹ ਜਿਹੜਾ ਸਾਡੇ ਮਨ ਨੂੰ ਭਾਉਂਦਾ ਤੇ ਉਹ ਨੂੰ ਅਸੀਂ ਦੇਖ ਕੇ ਦੇਖ ਕਹੋ ਭਾਵੇ ਮਨ ਸੋਏ ਸਭ ਕਹਿੰਦੇ ਨਾਨਕ ਕਹੇ ਅਵਰ ਨਹੀਂ ਕੋਏ ਸਤਿਗੁਰੂ ਕਹਿੰਦੇ ਉਸ ਤੋਂ ਬਿਨਾ ਕੋਈ ਨਹੀਂ ਆ ਉਹ ਪ੍ਰਮਾਤਮਾ ਹੈ ਵਾਹਿਗੁਰੂ ਅਕਾਲ ਪੁਰਖ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਤ ਸਾਦ ਸੰਗਤ ਜੀ 35 ਮਹਾਪੁਰਸ਼ਾਂ ਦੀ ਬਾਣੀ ਹੈ 6 ਗੁਰੂ ਸਾਹਿਬਾਨ 15 ਭਗਤਾਂ 11 ਭਾਟਾਂ ਤਿੰਨ ਗੁਰਸਿੱਖਾਂ ਦੀ ਬਾਣੀ ਹੈ ਪਰ 35 ਨੇ ਇੱਕੋ ਗੱਲ ਕੀਤੀ ਹੈ ਇੱਕ ਓੰਕਾਰ ਰੱਬ ਇੱਕ ਹੈ ਦੇਖ ਕਹੋ ਭਾਵੈ ਮਨ ਸੋਏ ਨਾਨਕ ਕਹੇ ਅਵਰ ਨਹੀਂ ਕੋਏ ਉਹ ਤੋਂ ਬਿਨਾ ਦੂਸਰਾ ਨਹੀਂ ਹੈ ਸਤਗੁਰੂ ਮਹਾਰਾਜ ਕਹਿੰਦੇ ਕਿਥੋਂ ਪ੍ਰਾਪਤੀ ਹੁੰਦੀ ਹੈ ਐਸਾ ਗਿਆਨ ਪਦਾਰਥ ਨਾ ਪਰਮੇਸ਼ਰ ਦਾ ਨਾਮ ਪਦਾਰਥ ਜਦੋਂ ਮਿਲਦਾ ਇਹ ਗਿਆਨ ਪ੍ਰਾਪਤ ਹੁੰਦਾ ਗੁਰਮੁਖ ਪਾਵਸ ਰਸ ਰਸਮਾ ਫਿਰ ਗੁਰੂ ਦੇ ਸਨਮੁਖ ਹੋ ਕੇ ਉਹ ਜੀਵ ਉਹ ਗੁਰਸਿੱਖ ਪਰਮੇਸ਼ਰ ਦੇ ਨਾਮ ਦਾ ਰਸ ਜੀਵਨ ਦੇ ਵਿੱਚ ਪ੍ਰਾਪਤ ਕਰਦੇ ਹਨ ਗੁਰੂ ਮਹਾਰਾਜ ਕਿਰਪਾ ਕਰਨ ਇਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਹੋਈਆਂ ਭੁੱਲਾਂ ਨੂੰ ਬਖਸ਼ਦੇ ਆ ਬਲਾਉ ਫਤੇ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ